ਸਤਿ ਸ੍ਰੀ ਅਕਾਲ। ਸਾਡੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੁਣ ਆਨਲਾਈਨ ਹੋ ਗਿਆ ਹੈ, ਪਰ ਸਵਾਲ ਇਹ ਹੈ ਕਿ ਕੀ ਅਸੀਂ ਉੱਥੇ ਸੱਚਮੁੱਚ ਸੁਰੱਖਿਅਤ ਹਾਂ? ਚਲੋ ਅੱਜ ਇਸੇ ਤੇ ਗੱਲ ਕਰਦੇ ਹਾਂ। ਡਿਜੀਟਲ ਦੁਨੀਆ ਦੇ ਖਤਰੇ ਕੀ ਨੇ ਤੇ ਉਹਨਾਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਇਹ ਗੱਲ ਸਾਡੇ ਸਾਰਿਆਂ ਲਈ ਸਮਝਣੀ ਬਹੁਤ ਜ਼ਰੂਰੀ ਹੈ।
ਕਦੇ ਇੱਕ ਪਲ ਰੁਕ ਕੇ ਸੋਚਿਆ, ਜਦੋਂ ਆਪਾਂ ਇੰਟਰਨੈਟ ਤੇ ਹੁੰਨੇ ਆ ਤਾਂ ਕਿੰਨਾ ਕੁ ਸੁਰੱਖਿਅਤ ਮਹਿਸੂਸ ਕਰਦੇ ਹਾਂ? ਕੀ ਮਨ 'ਚ ਕੋਈ ਸ਼ੱਕ, ਕੋਈ ਡਰ ਹੁੰਦਾ ਹੈ? ਦੇਖੋ, ਅੱਜ ਦੀ ਗੱਲਬਾਤ ਇਸੇ ਸਵਾਲ ਤੋਂ ਸ਼ੁਰੂ ਹੁੰਦੀ ਹੈ, ਕਿਉਂਕਿ ਆਨਲਾਈਨ ਸੇਫਟੀ ਹੁਣ ਕੋਈ ਆਪਸ਼ਨ ਨਹੀਂ ਰਹੀ, ਇਹ ਤਾਂ ਇੱਕ ਬੁਨਿਆਦੀ ਲੋੜ ਬਣ ਗਈ ਹੈ।
ਤਾਂ ਇਸ ਪੂਰੀ ਗੱਲ ਨੂੰ ਸਮਝਣ ਲਈ ਆਪਾਂ ਪੰਜ ਹਿੱਸਿਆਂ 'ਚ ਅੱਗੇ ਵਧਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਕਿ ਇਹ ਸਾਈਬਰ ਕ੍ਰਾਈਮ ਆਖਰ ਹੈ ਕੀ। ਫਿਰ ਗੱਲ ਕਰਾਂਗੇ ਇਸ ਦੀਆਂ ਕੁਝ ਆਮ ਕਿਸਮਾਂ ਤੇ। ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਚੀਜ਼, ਇਸ ਤੋਂ ਬਚਣਾ ਕਿਵੇਂ ਹੈ। ਫਿਰ ਆਪਾਂ ਥੋੜੀ ਗੱਲ ਕਰਾਂਗੇ ਸਾਈਬਰ ਨੈਤਿਕਤਾ, ਮਤਲਬ ਆਨਲਾਈਨ ਦੁਨੀਆ 'ਚ ਸਾਡੀ ਜ਼ਿੰਮੇਵਾਰੀ ਕੀ ਹੈ। ਤੇ ਅਖੀਰ ਵਿੱਚ ਇੱਕ ਅਜਿਹਾ ਸਵਾਲ ਜਿਸ ਤੇ ਸਾਡਾ ਧਿਆਨ ਘੱਟ ਹੀ ਜਾਂਦਾ ਹੈ ਕਿ ਸਾਡੇ ਪੁਰਾਣੇ ਗੈਜਟਸ ਦਾ ਆਖਰ ਹੁੰਦਾ ਕੀ ਹੈ।
ਤਾਂ ਸ਼ੁਰੂ ਕਰਦੇ ਹਾਂ ਪਹਿਲੇ ਭਾਗ ਤੋਂ, ਸਾਈਬਰ ਅਪਰਾਧ ਕੀ ਹੈ? ਇਹ ਸ਼ਬਦ ਤਾਂ ਆਪਾਂ ਸਾਰੇ ਹੀ ਬਹੁਤ ਸੁਣਦੇ ਹਾਂ, ਪਰ ਇਸ ਦਾ ਅਸਲ ਮਤਲਬ ਕੀ ਹੈ? ਚਲੋ ਇਸ ਨੂੰ ਥੋੜਾ ਡੂੰਘਾਈ ਨਾਲ ਸਮਝਦੇ ਹਾਂ।
ਜੇ ਬਿਲਕੁਲ ਸੌਖੇ ਸ਼ਬਦਾਂ 'ਚ ਕਹੀਏ ਤਾਂ ਸਾਈਬਰ ਕ੍ਰਾਈਮ ਡਿਜੀਟਲ ਦੁਨੀਆ ਦੀ ਚੋਰੀ ਚਕਾਰੀ ਜਾਂ ਧੱਕੇਸ਼ਾਹੀ ਹੈ। ਸੋਚ ਕੇ ਦੇਖੋ, ਜਿਵੇਂ ਅਸਲ ਜ਼ਿੰਦਗੀ 'ਚ ਜੁਰਮ ਹੁੰਦੇ ਨੇ, ਬਿਲਕੁਲ ਉਵੇਂ ਹੀ ਇੰਟਰਨੈਟ ਤੇ ਵੀ ਹੁੰਦੇ ਨੇ। ਫਰਕ ਬਸ ਇੰਨਾ ਹੈ ਕਿ ਇੱਥੇ ਹਥਿਆਰ ਕੋਈ ਬੰਦੂਕ ਜਾਂ ਚਾਕੂ ਨਹੀਂ, ਬਲਕਿ ਕੰਪਿਊਟਰ ਤੇ ਨੈਟਵਰਕ ਹੁੰਦੇ ਨੇ। ਤੇ ਮਕਸਦ ਉਹੀ, ਕਿਸੇ ਦੇ ਪੈਸੇ ਚੋਰੀ ਕਰਨਾ, ਕਿਸੇ ਦੀ ਨਿੱਜੀ ਜਾਣਕਾਰੀ ਕੱਢ ਲੈਣੀ ਜਾਂ ਫਿਰ ਕਿਸੇ ਪੂਰੀ ਕੰਪਨੀ ਨੂੰ ਹੀ ਠੱਪ ਕਰ ਦੇਣਾ।
ਚਲੋ ਹੁਣ ਆਉਂਦੇ ਹਾਂ ਦੂਜੇ ਹਿੱਸੇ ਤੇ। ਇਹ ਜਿਹੜੇ ਡਿਜੀਟਲ ਅਪਰਾਧੀ ਨੇ, ਇਹ ਕਿਹੜੇ-ਕਿਹੜੇ ਤਰੀਕੇ ਅਪਣਾਉਂਦੇ ਨੇ? ਆਓ ਕੁਝ ਸਭ ਤੋਂ ਆਮ ਖਤਰਿਆਂ ਨੂੰ ਜਾਣੀਏ ਜਿਨ੍ਹਾਂ ਦਾ ਸਾਹਮਣਾ ਸਾਡੇ ਵਿੱਚੋਂ ਕਿਸੇ ਨੂੰ ਵੀ ਕਰਨਾ ਪੈ ਸਕਦਾ ਹੈ। ਸਭ ਤੋਂ ਪਹਿਲਾਂ ਤੇ ਸਭ ਤੋਂ ਮਸ਼ਹੂਰ, ਹੈਕਿੰਗ। ਇਸ ਨੂੰ ਇੰਜ ਸਮਝੋ ਜਿਵੇਂ ਕੋਈ ਡਿਜੀਟਲ ਸੁੰਨ ਲਗਾ ਰਿਹਾ ਹੋਵੇ। ਜਿਵੇਂ ਕੋਈ ਚੋਰ ਕਿਸੇ ਘਰ ਦਾ ਤਾਲਾ ਤੋੜਦਾ ਹੈ ਨਾ, ਬਿਲਕੁਲ ਉਵੇਂ ਹੀ ਇੱਕ ਹੈਕਰ ਕਿਸੇ ਕੰਪਿਊਟਰ ਸਿਸਟਮ ਜਾਂ ਨੈਟਵਰਕ ਦਾ ਸੁਰੱਖਿਆ ਘੇਰਾ ਤੋੜ ਕੇ ਅੰਦਰ ਵੜ ਜਾਂਦਾ ਹੈ। ਤੇ ਮਕਸਦ ਕੀ ਹੁੰਦਾ ਹੈ? ਜਾਂ ਤਾਂ ਕੋਈ ਕੀਮਤੀ ਜਾਣਕਾਰੀ ਚੋਰੀ ਕਰਨੀ ਜਾਂ ਫਿਰ ਪੂਰੇ ਦੇ ਪੂਰੇ ਸਿਸਟਮ ਨੂੰ ਹੀ ਖਰਾਬ ਕਰ ਦੇਣਾ।
ਦੂਜਾ ਤਰੀਕਾ ਹੈ ਫਿਸ਼ਿੰਗ। ਇਸ ਦਾ ਨਾਮ ਅੰਗਰੇਜ਼ੀ ਦੇ ਸ਼ਬਦ ਫਿਸ਼ਿੰਗ ਯਾਨੀ ਮੱਛੀ ਫੜਨ ਤੋਂ ਆਇਆ ਹੈ ਤੇ ਕੰਮ ਵੀ ਬਿਲਕੁਲ ਉਹੀ ਹੈ। ਜਿਵੇਂ ਮਛੇਰਾ ਕੁੰਡੀ ਤੇ ਦਾਣਾ ਲਾ ਕੇ ਮੱਛੀ ਨੂੰ ਫਸਾਉਂਦਾ ਹੈ, ਉਵੇਂ ਹੀ ਇਹ ਸਾਈਬਰ ਅਪਰਾਧੀ ਈਮੇਲ ਜਾਂ ਮੈਸੇਜ ਦਾ ਦਾਣਾ ਪਾਉਂਦੇ ਨੇ। ਇਹ ਇੱਕ ਅਜਿਹਾ ਮੈਸੇਜ ਭੇਜਣਗੇ ਜਿਸ 'ਚ ਕੋਈ ਲਾਲਚ ਹੋਵੇਗਾ ਤੇ ਜਿਵੇਂ ਹੀ ਕੋਈ ਉਸ ਤੇ ਕਲਿੱਕ ਕਰਦਾ ਹੈ, ਬਸ ਉਸ ਦੀ ਨਿੱਜੀ ਜਾਣਕਾਰੀ, ਜਿਵੇਂ ਪਾਸਵਰਡ ਹੋ ਗਿਆ, ਬੈਂਕ ਦੀ ਡਿਟੇਲ ਹੋ ਗਈ, ਸਭ ਤੇ ਹੱਥ ਸਾਫ਼ ਕਰ ਲੈਂਦੇ।
ਆ ਦੇਖੋ, ਇਹ ਇਸ ਦੀ ਇੱਕਦਮ ਵਧੀਆ ਮਿਸਾਲ ਹੈ। ਤੁਹਾਡਾ ਪਾਰਸਲ ਡਿਲੀਵਰੀ ਲਈ ਰੋਕਿਆ ਗਿਆ ਹੈ, ਪੁਸ਼ਟੀ ਕਰਨ ਲਈ ਲਿੰਕ ਤੇ ਕਲਿੱਕ ਕਰੋ। ਇਹ ਮੈਸੇਜ ਕਿੰਨਾ ਜਾਣਿਆ ਪਛਾਣਿਆ ਲੱਗ ਰਿਹਾ ਹੈ ਨਾ?
ਇਹ ਸਭ ਇੱਕ ਚਾਲ ਹੁੰਦੀ ਹੈ ਮਨ 'ਚ ਡਰ ਪੈਦਾ ਕਰਨ ਦੀ, ਜਲਦਬਾਜ਼ੀ ਕਰਵਾਉਣ ਦੀ, ਤਾਂ ਕਿ ਬਿਨਾਂ ਸੋਚੇ ਸਮਝੇ ਉਸ ਖਤਰਨਾਕ ਲਿੰਕ ਤੇ ਕਲਿੱਕ ਹੋ ਜਾਵੇ।
ਤੇ ਫਿਰ ਆਉਂਦੀ ਹੈ ਪਛਾਣ ਦੀ ਚੋਰੀ, ਯਾਨੀ ਆਇਡੈਂਟੀਟੀ ਥੈਫਟ। ਇਹ ਸਿਰਫ ਡੇਟਾ ਦੀ ਚੋਰੀ ਨਹੀਂ, ਇਹ ਤਾਂ ਉਸ ਤੋਂ ਵੀ ਕਿਤੇ ਵੱਧ ਹੈ। ਇਹ ਕਿਸੇ ਦੀ ਪੂਰੀ ਦੀ ਪੂਰੀ ਡਿਜੀਟਲ ਪਛਾਣ ਤੇ ਹੀ ਕਬਜ਼ਾ ਕਰ ਲੈਣਾ ਹੈ। ਸੋਚੋ, ਕੋਈ ਅਪਰਾਧੀ ਕਿਸੇ ਹੋਰ ਦਾ ਨਾਂ, ਪਤਾ, ਕ੍ਰੈਡਿਟ ਕਾਰਡ ਵਰਤ ਕੇ ਉਸ ਦੇ ਨਾਂ ਤੇ ਲੋਨ ਲੈ ਲਵੇ ਜਾਂ ਕੋਈ ਹੋਰ ਜੁਰਮ ਕਰ ਦੇਵੇ। ਇਸ ਨਾਲ ਪੀੜਿਤ ਵਿਅਕਤੀ ਕਿੰਨੀ ਵੱਡੀ ਮੁਸੀਬਤ 'ਚ ਫਸ ਸਕਦਾ ਹੈ।
ਤਾਂ ਹੁਣ ਆਉਂਦੇ ਹਾਂ ਤੀਜੇ ਭਾਗ ਤੇ, ਆਪਣੀ ਰੱਖਿਆ ਕਿਵੇਂ ਕਰੀਏ। ਦੇਖੋ, ਖਤਰਿਆਂ ਬਾਰੇ ਜਾਣਨਾ ਤਾਂ ਪਹਿਲਾ ਕਦਮ ਹੈ, ਪਰ ਅਸਲੀ ਤਾਕਤ ਤਾਂ ਬਚਾਅ ਕਰਨ ਵਿੱਚ ਹੀ ਹੈ। ਤਾਂ ਸਵਾਲ ਇਹ ਹੈ ਕਿ ਆਪਾਂ ਆਪਣਾ ਡਿਜੀਟਲ ਕਿਲ੍ਹਾ ਮਜ਼ਬੂਤ ਕਿਵੇਂ ਕਰ ਸਕਦੇ ਹਾਂ?
ਡੇਟਾ ਸੁਰੱਖਿਆ ਦੀ ਪੂਰੀ ਇਮਾਰਤ ਨਾ ਤਿੰਨ ਮੁੱਖ ਥੰਮਾਂ ਤੇ ਖੜੀ ਹੈ। ਐਕਸਪਰਟ ਇਸ ਨੂੰ CIA ਟਰਾਈਡ ਜਾਂ CIA triad ਕਹਿੰਦੇ ਨੇ। ਇਹ ਤਿੰਨ ਚੀਜ਼ਾਂ ਕਿਸੇ ਵੀ ਸੁਰੱਖਿਆ ਸਿਸਟਮ ਦੀ ਨੀਂਹ ਹੁੰਦੀਆਂ ਨੇ, ਜਿਵੇਂ ਕਿਸੇ ਮਜ਼ਬੂਤ ਘਰ ਦੇ ਪਿੱਲਰ ਹੁੰਦੇ ਨੇ।
ਚਲੋ ਇਹਨਾਂ ਤਿੰਨਾਂ ਨੂੰ ਇੱਕ ਇੱਕ ਕਰਕੇ ਸਮਝਦੇ ਹਾਂ। ਪਹਿਲਾ ਹੈ ਗੁਪਤਤਾ, ਯਾਨੀ ਕੌਨਫੀਡੈਂਸ਼ੀਅਲਿਟੀ, ਮਤਲਬ ਜਾਣਕਾਰੀ ਸਿਰਫ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਜਾਜ਼ਤ ਹੈ, ਹੋਰ ਕਿਸੇ ਕੋਲ ਨਹੀਂ। ਦੂਜਾ ਹੈ ਇਕਸਾਰਤਾ, ਯਾਨੀ ਇੰਟੈਗ੍ਰਿਟੀ। ਇਸ ਦਾ ਮਤਲਬ ਹੈ ਕਿ ਜਾਣਕਾਰੀ ਸਹੀ ਸਲਾਮਤ ਹੈ, ਉਸ ਨਾਲ ਕੋਈ ਛੇੜਛਾੜ ਨਹੀਂ ਹੋਈ, ਉਹ ਬਿਲਕੁਲ ਅਸਲੀ ਹੈ। ਤੇ ਤੀਜਾ ਹੈ ਉਪਲਬਧਤਾ, ਯਾਨੀ ਅਵੇਲੇਬਿਲਿਟੀ, ਮਤਲਬ ਕਿ ਜਦੋਂ ਵੀ ਸਹੀ ਬੰਦੇ ਨੂੰ ਡੇਟਾ ਦੀ ਲੋੜ ਪਵੇ ਤਾਂ ਉਹ ਉਸ ਨੂੰ ਮਿਲ ਜਾਵੇ, ਕਿਤੇ ਗੁਆਚ ਨਾ ਜਾਵੇ।
ਤਾਂ ਅਸਲ ਜ਼ਿੰਦਗੀ 'ਚ ਆਪਾਂ ਕੀ ਕਰ ਸਕਦੇ ਹਾਂ? ਕੁਝ ਬਹੁਤ ਹੀ ਸਧਾਰਨ ਆਦਤਾਂ ਨੇ ਜਿਹੜੀਆਂ ਬਹੁਤ ਵੱਡਾ ਫਰਕ ਪਾ ਸਕਦੀਆਂ ਨੇ। ਪਹਿਲੀ ਗੱਲ, ਹਮੇਸ਼ਾ ਇੱਕ ਸੁਰੱਖਿਅਤ ਇੰਟਰਨੈਟ ਕਨੈਕਸ਼ਨ ਵਰਤੋ, ਜਿਵੇਂ ਘਰ ਦਾ ਵਾਈਫਾਈ, ਪਬਲਿਕ ਵਾਈਫਾਈ ਤੋਂ ਬਚੋ। ਦੂਜਾ, ਆਪਣੇ ਫੋਨ ਤੇ ਕੰਪਿਊਟਰ ਨੂੰ ਮਾਲਵੇਅਰ ਤੋਂ ਬਚਾਉਣ ਲਈ ਐਂਟੀਵਾਇਰਸ ਵਰਤੋ। ਤੀਜਾ, ਕਿਸੇ ਵੀ ਸ਼ੱਕੀ ਮੈਸੇਜ ਜਾਂ ਸਾਈਟ ਤੇ ਕਲਿੱਕ ਕਰਨ ਤੋਂ ਪਹਿਲਾਂ ਹਮੇਸ਼ਾ ਦੋ ਵਾਰ ਸੋਚੋ। ਚੌਥੀ ਗੱਲ, ਇੱਕ ਮਜ਼ਬੂਤ ਤੇ ਵੱਖਰਾ ਪਾਸਵਰਡ ਰੱਖੋ ਤੇ ਉਸ ਨੂੰ ਬਦਲਦੇ ਰਹੋ। ਤੇ ਪੰਜਵੀਂ, ਸੋਸ਼ਲ ਮੀਡੀਆ ਤੇ ਬਹੁਤ ਹੀ ਨਿੱਜੀ ਜਾਣਕਾਰੀ ਸਾਂਝੀ ਕਰਨ ਤੋਂ ਬਚੋ।
ਆਪਣੇ ਬਚਾਅ ਦੇ ਨਾਲ-ਨਾਲ ਕਾਨੂੰਨੀ ਤੌਰ ਤੇ ਵੀ ਸੁਰੱਖਿਆ ਮੌਜੂਦ ਹੈ। ਭਾਰਤ ਵਿੱਚ ਸਾਈਬਰ ਅਪਰਾਧ ਨਾਲ ਨਜਿੱਠਣ ਲਈ ਇੱਕ ਖਾਸ ਕਾਨੂੰਨ ਹੈ, ਸੂਚਨਾ ਤਕਨਾਲੋਜੀ ਐਕਟ 2000। ਇਹ ਕਾਨੂੰਨ ਨਾ ਸਿਰਫ ਆਨਲਾਈਨ ਲੈਣ-ਦੇਣ ਨੂੰ ਕਾਨੂੰਨੀ ਮਾਨਤਾ ਦਿੰਦਾ ਹੈ, ਬਲਕਿ ਹੈਕਿੰਗ ਤੇ ਡਾਟਾ ਚੋਰੀ ਵਰਗੇ ਜੁਰਮਾਂ ਲਈ ਸਖਤ ਸਜ਼ਾਵਾਂ ਵੀ ਤੈਅ ਕਰਦਾ ਹੈ।
ਤੇ ਇਹ ਨੰਬਰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਜੇਕਰ ਕਦੇ ਵੀ ਪੰਜਾਬ ਵਿੱਚ ਕਿਸੇ ਨਾਲ ਕੋਈ ਆਨਲਾਈਨ ਧੋਖਾਧੜੀ ਹੁੰਦੀ ਹੈ, ਤਾਂ ਮਦਦ ਸਿਰਫ ਇੱਕ ਫੋਨ ਕਾਲ ਦੀ ਦੂਰੀ ਤੇ ਹੈ। ਸਾਈਬਰ ਕ੍ਰਾਈਮ ਹੈਲਪਲਾਈਨ ਨੰਬਰ ਹੈ 1930 1930। ਇਹ ਨੰਬਰ ਕਿਸੇ ਵੀ ਔਖੇ ਵੇਲੇ ਬਹੁਤ ਕੰਮ ਆ ਸਕਦਾ ਹੈ।
ਹੁਣ ਵਧਦੇ ਹਾਂ ਚੌਥੇ ਭਾਗ ਵੱਲ, ਸਾਈਬਰ ਨੈਤਿਕਤਾ ਦੇ ਨਿਯਮ। ਹੁਣ ਤੱਕ ਅਸੀਂ ਗੱਲ ਕੀਤੀ ਹੈ ਆਪਣੀ ਸੁਰੱਖਿਆ ਦੀ, ਪਰ ਇੱਕ ਚੰਗੇ ਡਿਜੀਟਲ ਨਾਗਰਿਕ ਹੋਣ ਦੇ ਨਾਤੇ ਸਾਡੀਆਂ ਵੀ ਕੁਝ ਜ਼ਿੰਮੇਵਾਰੀਆਂ ਬਣਦੀਆਂ ਨੇ। ਤਾਂ ਫਿਰ ਆਨਲਾਈਨ ਦੁਨੀਆ ਵਿੱਚ ਸਹੀ ਤੇ ਗਲਤ ਦੇ ਕੀ ਨਿਯਮ ਨੇ?
ਇਸ ਦੇ ਵੀ ਚਾਰ ਮੁੱਖ ਸਿਧਾਂਤ ਨੇ। ਪਹਿਲਾ ਹੈ ਗੋਪਨੀਯਤਾ, ਮਤਲਬ ਜਿਵੇਂ ਸਾਨੂੰ ਆਪਣੀ ਪ੍ਰਾਈਵੇਸੀ ਪਿਆਰੀ ਹੈ, ਉਵੇਂ ਹੀ ਦੂਜਿਆਂ ਦੀ ਜਾਣਕਾਰੀ ਦਾ ਵੀ ਸਤਿਕਾਰ ਕਰੀਏ। ਦੂਜਾ, ਸ਼ੁੱਧਤਾ।
ਕੋਈ ਵੀ ਖਬਰ ਜਾਂ ਪੋਸਟ ਅੱਗੇ ਭੇਜਣ ਤੋਂ ਪਹਿਲਾਂ ਇੱਕ ਵਾਰ ਪੱਕਾ ਕਰ ਲਈਏ ਕਿ ਉਹ ਸੱਚ ਹੈ ਜਾਂ ਨਹੀਂ, ਤਾਂ ਕਿ ਝੂਠੀਆਂ ਖਬਰਾਂ ਨਾ ਫੈਲਣ। ਤੀਜਾ ਹੈ ਜਾਇਦਾਦ, ਯਾਨੀ ਕਿਸੇ ਹੋਰ ਦੀ ਮਿਹਨਤ, ਜਿਵੇਂ ਕੋਈ ਫੋਟੋ, ਗਾਣਾ ਜਾਂ ਲਿਖਤ ਨੂੰ ਬਿਨਾਂ ਪੁੱਛੇ ਆਪਣਾ ਬਣਾ ਕੇ ਪੇਸ਼ ਨਾ ਕਰੀਏ। ਤੇ ਚੌਥਾ, ਜ਼ਿੰਮੇਵਾਰ ਵਿਵਹਾਰ। ਸਿੱਧੀ ਜਿਹੀ ਗੱਲ ਹੈ, ਆਨਲਾਈਨ ਵੀ ਦੂਜਿਆਂ ਨਾਲ ਸਤਿਕਾਰ ਨਾਲ ਪੇਸ਼ ਆਈਏ, ਜਿਵੇਂ ਅਸੀਂ ਅਸਲ ਜ਼ਿੰਦਗੀ ਵਿੱਚ ਆਉਂਦੇ ਹਾਂ।
ਜਦੋਂ ਅਸੀਂ ਜਾਇਦਾਦ ਦੇ ਸਿਧਾਂਤ ਦੀ ਗੱਲ ਕਰਦੇ ਹਾਂ, ਤਾਂ ਉਸ ਵਿੱਚ ਇੱਕ ਬਹੁਤ ਜ਼ਰੂਰੀ ਚੀਜ਼ ਆਉਂਦੀ ਹੈ, ਸਾਹਿਤਿਕ ਚੋਰੀ, ਯਾਨੀ ਪਲੈਜਰਿਜ਼ਮ ਤੋਂ ਬਚਣਾ। ਇਸ ਦਾ ਸਿੱਧਾ ਸਿੱਧਾ ਮਤਲਬ ਹੈ ਕਿਸੇ ਹੋਰ ਦੇ ਕੰਮ ਜਾਂ ਵਿਚਾਰ ਨੂੰ ਆਪਣਾ ਦੱਸਣਾ। ਗੈਰ ਕਾਨੂੰਨੀ ਢੰਗ ਨਾਲ ਫਿਲਮਾਂ, ਗਾਣੇ ਜਾਂ ਸਾਫਟਵੇਅਰ ਡਾਊਨਲੋਡ ਕਰਨਾ, ਇਹ ਸਭ ਇਸੇ ਦਾ ਹੀ ਹਿੱਸਾ ਹੈ।
ਤੇ ਹੁਣ ਆਉਂਦੇ ਹਾਂ ਆਪਣੇ ਆਖਰੀ ਪਰ ਸ਼ਾਇਦ ਸਭ ਤੋਂ ਅਹਿਮ ਭਾਗ ਤੇ, ਸਾਡੇ ਗੈਜਟਸ ਦਾ ਕੀ ਹੁੰਦਾ ਹੈ। ਇਹ ਸਵਾਲ ਸਾਡੇ ਡਿਜੀਟਲ ਜੀਵਨ ਨੂੰ ਧਰਤੀ ਤੇ ਪੈਣ ਵਾਲੇ ਅਸਲ ਪ੍ਰਭਾਵ ਨਾਲ ਜੋੜਦਾ ਹੈ। ਜਦੋਂ ਸਾਡਾ ਕੋਈ ਫੋਨ ਜਾਂ ਲੈਪਟਾਪ ਪੁਰਾਣਾ ਹੋ ਜਾਂਦਾ ਹੈ, ਤਾਂ ਉਸ ਦੀ ਕਹਾਣੀ ਕਿੱਥੇ ਜਾ ਕੇ ਖਤਮ ਹੁੰਦੀ ਹੈ?
ਇਹ ਤਸਵੀਰ ਈ-ਵੇਸਟ ਦੀ ਹੈ, ਯਾਨੀ ਇਲੈਕਟ੍ਰੋਨਿਕ ਕਚਰੇ ਦੀ। ਇਹ ਸਾਡੀ ਟੈਕਨੋਲੋਜੀ ਦੀ ਤਰੱਕੀ ਦਾ ਉਹ ਸੱਚ ਹੈ ਜਿਸ ਵੱਲ ਅਸੀਂ ਅਕਸਰ ਅੱਖਾਂ ਬੰਦ ਕਰ ਲੈਂਦੇ ਹਾਂ, ਸਾਡੇ ਪੁਰਾਣੇ ਤੇ ਬੇਕਾਰ ਹੋ ਚੁੱਕੇ ਗੈਜਟਸ ਦੇ ਪਹਾੜ।
ਅਸਲ ਵਿੱਚ ਈ-ਵੇਸਟ ਹਰ ਉਹ ਇਲੈਕਟ੍ਰੋਨਿਕ ਚੀਜ਼ ਹੈ ਜਿਹੜੀ ਹੁਣ ਵਰਤੋਂ ਵਿੱਚ ਨਹੀਂ ਹੈ। ਪੁਰਾਣੇ ਮੋਬਾਈਲ ਫੋਨ, ਟੁੱਟੇ ਹੋਏ ਕੰਪਿਊਟਰ, ਖਰਾਬ ਹਾਰਡ ਡਰਾਈਵਾਂ, ਪ੍ਰਿੰਟਰ, ਸਭ ਕੁਝ। ਤੇ ਚਿੰਤਾ ਦੀ ਗੱਲ ਇਹ ਹੈ ਕਿ ਇਹ ਦੁਨੀਆ ਵਿੱਚ ਸਭ ਤੋਂ ਤੇਜ਼ੀ ਨਾਲ ਵਧਣ ਵਾਲਾ ਕਚਰਾ ਹੈ।
ਪਰ ਇਹ ਸਿਰਫ ਪਲਾਸਟਿਕ ਜਾਂ ਲੋਹੇ ਦਾ ਢੇਰ ਨਹੀਂ ਹੁੰਦਾ। ਅਸਲੀ ਖਤਰਾ ਤਾਂ ਇਸ ਦੇ ਅੰਦਰ ਛੁਪਿਆ ਹੈ। ਸਾਡੇ ਇਹਨਾਂ ਗੈਜਟਸ ਵਿੱਚ ਪਾਰਾ, ਲੀਡ ਤੇ ਲਿਥੀਅਮ ਵਰਗੇ ਬਹੁਤ ਹੀ ਜ਼ਹਿਰੀਲੇ ਪਦਾਰਥ ਹੁੰਦੇ ਨੇ, ਤੇ ਜਦੋਂ ਇਹ ਡਿਵਾਈਸ ਖੁੱਲ੍ਹੇ ਵਿੱਚ ਸੁੱਟ ਦਿੱਤੇ ਜਾਂਦੇ ਨੇ, ਤਾਂ ਇਹ ਜ਼ਹਿਰ ਬਾਹਰ ਨਿਕਲ ਕੇ ਸਾਡੀ ਸਿਹਤ ਤੇ ਵਾਤਾਵਰਣ ਦੋਵਾਂ ਲਈ ਇੱਕ ਵੱਡਾ ਖਤਰਾ ਬਣ ਜਾਂਦਾ ਹੈ।
ਤੇ ਇਸ ਦਾ ਅਸਰ ਹਰ ਪਾਸੇ ਹੁੰਦਾ ਹੈ। ਜਦੋਂ ਈ-ਵੇਸਟ ਨੂੰ ਗਲਤ ਤਰੀਕੇ ਨਾਲ ਜਲਾਇਆ ਜਾਂਦਾ ਹੈ, ਤਾਂ ਜ਼ਹਿਰੀਲਾ ਧੂੰਆਂ ਹਵਾ ਨੂੰ ਪ੍ਰਦੂਸ਼ਿਤ ਕਰਦਾ ਹੈ। ਜਦੋਂ ਇਸ ਨੂੰ ਜ਼ਮੀਨ 'ਚ ਦੱਬ ਦਿੱਤਾ ਜਾਂਦਾ ਹੈ, ਤਾਂ ਇਸ ਦੇ ਜ਼ਹਿਰੀਲੇ ਤੱਤ ਮਿੱਟੀ 'ਚ ਮਿਲ ਕੇ ਉਸ ਨੂੰ ਬੰਜਰ ਬਣਾ ਦਿੰਦੇ ਨੇ। ਤੇ ਜਦੋਂ ਇਹੀ ਤੱਤ ਪਾਣੀ ਨਾਲ ਰਲ ਕੇ ਨਦੀਆਂ ਤੇ ਧਰਤੀ ਹੇਠਲੇ ਪਾਣੀ ਤੱਕ ਪਹੁੰਚ ਜਾਂਦੇ ਨੇ, ਤਾਂ ਸਾਡਾ ਪੀਣ ਵਾਲਾ ਪਾਣੀ ਵੀ ਜ਼ਹਿਰੀਲਾ ਹੋ ਜਾਂਦਾ ਹੈ।
ਤਾਂ ਇਸ ਸਾਰੀ ਗੱਲਬਾਤ ਤੋਂ ਬਾਅਦ ਅਸਲੀ ਸਵਾਲ ਇਹੀ ਬਚਦਾ ਹੈ ਕਿ ਹੁਣ ਸਾਡਾ ਅਗਲਾ ਡਿਜੀਟਲ ਕਦਮ ਕੀ ਹੋਵੇਗਾ? ਕੀ ਉਹ ਇੱਕ ਮਜ਼ਬੂਤ ਪਾਸਵਰਡ ਬਣਾਉਣਾ ਹੋਵੇਗਾ ਜਾਂ ਫਿਰ ਕਿਸੇ ਪੁਰਾਣੇ ਫੋਨ ਨੂੰ ਕੂੜੇ 'ਚ ਸੁੱਟਣ ਦੀ ਬਜਾਏ ਉਸ ਨੂੰ ਸਹੀ ਥਾਂ ਤੇ ਰੀਸਾਈਕਲ ਲਈ ਦੇਣਾ? ਯਾਦ ਰੱਖੋ, ਸਾਡਾ ਹਰ ਛੋਟਾ ਜਿਹਾ ਸਹੀ ਕਦਮ ਸਾਨੂੰ ਸਾਰਿਆਂ ਨੂੰ ਇੱਕ ਸੁਰੱਖਿਅਤ ਅਤੇ ਵਧੇਰੇ ਜ਼ਿੰਮੇਦਾਰ ਡਿਜੀਟਲ ਭਵਿੱਖ ਵੱਲ ਲੈ ਕੇ ਜਾਵੇਗਾ।